ਵੈਸੇ ਪ੍ਰੀਤ, ਮੈਨੂੰ ਨਾ ਇੱਕ ਗੱਲ ਚੇਤੇ ਆਈ ਹੈ। ਕੁਝ ਬਜ਼ੁਰਗ ਨਾ ਆਪਣੀ ਮਨਮਾਨੀ ਕਰਦੇ ਕਰਦੇ ਆਪਣੇ ਘਰ ਦੇ ਜਵਾਨਾਂ ਨੂੰ ਵੀ ਬਜ਼ੁਰਗ ਬਣਾ ਦਿੰਦੇ ਨੇ।
ਹੈ ਕਮਲੀ ਰੁਪਾਲੀ, ਤੂੰ ਤਾਂ ਇਹ ਸੋਚਦੀ ਆ ਮੈਨੂੰ ਲੱਗਦਾ ਕਿ ਅਮਨ ਮੈਨੂੰ ਚਾਚਾ ਚਾਚੀ ਕੋਲ ਭੇਜ ਕੇ ਦੁਕਾਨ ਕਿਤੇ ਆਪ ਹੀ ਨਾ ਰੱਖ ਲਵੇ।
ਉਹ ਸਵਰਨੇ, ਉਹ ਤੂੰ ਇੱਥੇ ਪਿਆ, ਕੀ ਹੋ ਗਿਆ?
ਮੇਰੀ ਮਾਂ ਨੇ ਮੇਰਾ ਘਰ ਉਜਾੜਤਾ। ਮੇਰੀ ਮਾਂ ਨੇ ਮੇਰਾ ਘਰ ਉਜਾੜਤਾ। ਮੇਰੀ ਮੰਮੀ ਨੇ ਮੇਰਾ ਘਰ ਉਜਾੜਤਾ।
ਹਾਂ ਮੰਮੀ, ਕਿਰਨ ਦੇ ਵਿਆਹ ਦੀ ਗੱਲ ਛਿੜੀ ਏ ਤੇ ਕਿੰਨੇ ਹੀ ਰਿਸ਼ਤੇ ਆ ਗਏ ਨੇ। ਆ ਸਵੇਰੇ ਦੀਪੀ ਵੀ ਕਹਿ ਕੇ ਗਈ ਸੀਗੀ ਕਿ ਮੰਮੀ ਰਿਸ਼ਤਾ ਆਇਆ ਹੈ, ਤੇ ਨਾਲੇ ਜਿਹੜੀ ਇਹਦੀ ਨਨਾਣ ਨਹੀਂ ਸੀ ਕਿਰਨ ਦੀ, ਉਹ ਜੈਸਮੀਨ, ਤੇ ਉਹ ਵੀ ਰਿਸ਼ਤਾ ਲੈ ਕੇ ਆਈ ਸੀਗੀ, ਤੇ ਇੱਕ ਮੈਨੂੰ ਤੁਸੀਂ ਵੀ ਰਿਸ਼ਤਾ ਦੱਸਤਾ। ਕੋਈ ਗੱਲ ਨਹੀਂ, ਕਿਰਨ ਨੂੰ ਆ ਲੈਣ ਦਿਓ। ਕਿਰਨ ਤੋਂ ਪਹਿਲੇ ਤਾਂ ਰਮਨ ਨੂੰ ਮਨਾਉਣਾ ਪੈਣਾ ਹੈ, ਤੇ ਜੇ ਰਮਨ ਮੰਨ ਗਿਆ ਤੇ ਫਿਰ ਕੋਈ ਨਾ ਦੇਖ ਲਾਂਗੇ। ਆ ਟੀਮ ਨਾ ਮੰਮੀ ਆ ਗਈ ਏ ਸਾਰੀ, ਤੇ ਹੁਣ ਇਹਨਾਂ ਨੂੰ ਬਿਠਾ ਕੇ ਗੱਲ ਕਰਕੇ ਫਿਰ ਮੈਂ ਕਰਦੀ ਆ ਤੁਹਾਨੂੰ ਫੋਨ। ਆ ਜਾਓ ਹੁਣ ਕਿ ਦਰਾਂ 'ਚ ਹੀ ਖੜੇ ਰਹਿਣਾ?
ਆ ਗਈ, ਆ ਗਈ ਮੰਮੀ। ਆ ਤੁਹਾਡੇ ਢੀਠ ਜੇ ਮੁੰਡੇ ਨੂੰ ਨਾ ਤੀਜੀ ਮੰਜ਼ਿਲ ਤੋਂ ਲਾਉਣਾ ਬਹੁਤ ਔਖਾ ਗਾ।
ਭਾਬੀ, ਥੋੜਾ ਜਿਹਾ ਅੱਗੇ ਹੋਇਓ।
ਇੱਥੇ ਬਹਿ ਜਾ, ਮਾਂ ਕੋਲ ਬਹਿਣਾ ਔਖਾ ਲੱਗਦਾ ਹੈ?
ਮੰਮੀ, ਮੈਨੂੰ ਦੀਪੀ ਨੇ ਉੱਤੇ ਦੱਸਿਆ ਸੀਗਾ ਵੀ ਇਹ ਨਾ ਕਿਰਨ ਲਈ ਰਿਸ਼ਤੇ ਆ ਰਹੇ ਨੇ। ਪਤਾ ਕੀ ਗੱਲ ਆ, ਤੁਸੀਂ ਇੱਕ ਵਾਰੀ ਜਿਹੜਾ ਪਸੰਦ ਆ ਉਹਦੇ ਨਾਲ ਕਰੋ ਗੱਲ, ਫਿਰ ਮੈਨੂੰ ਦੱਸ ਦਿਓ, ਫਿਰ ਮੈਂ ਉਹਦੀ ਕਰਵਾਉਂਗਾ ਇਨਕੁਆਰੀ। ਮੰਮੀ, ਜੇ ਮੁੰਡਾ ਮੈਨੂੰ ਪਸੰਦ ਹੋਇਆ ਤਾਂ ਫਿਰ ਆਪਾਂ ਉੱਥੇ ਗੁੱਡੀ ਤੋਰ ਦਾਂਗੇ।
ਉਹ ਤਾਂ ਗੱਲ ਚੱਲ ਠੀਕ ਹੈ। ਆ ਕਿਰਨ ਆਪਣੀ ਜਿੱਥੇ ਵਿਆਹੀ ਨਹੀਂ ਸੀਗੀ, ਇਹਦੀ ਨਨਾਣ ਨਾ ਉਹ ਜੈਸਮੀਨ, ਉਹ ਇੱਕ ਰਿਸ਼ਤਾ ਲੈ ਕੇ ਆਈ ਸੀ। ਮੈਂ ਸੋਚਦੀ ਪਈ ਆ ਵੀ ਉਧਰ ਨਿਗਾਹ ਮਾਰੀਏ ਕਿ ਨਾ ਮਾਰੀਏ।
ਮੰਮੀ, ਇਸ ਬਾਰੇ ਨਾ ਮੇਰੇ ਨਾਲ ਹਰਦੀਪ ਦੀਦੀ ਨੇ ਗੱਲ ਸਾਰੀ ਕੀਤੀ ਸੀ ਤੇ ਮੈਨੂੰ ਨਹੀਂ ਲੱਗਦਾ ਜਿਹੜਾ ਜੈਸਮੀਨ ਰਿਸ਼ਤਾ ਲੈ ਕੇ ਆਈ ਸੀ ਉਸ ਰਿਸ਼ਤੇ ਨੂੰ ਆਪਾਂ ਨੂੰ ਅਹਿਮੀਅਤ ਦੇਣੀ ਚਾਹੀਦੀ ਹੈ, ਕਿਉਂਕਿ ਜੇ ਉਹਨੂੰ ਕਿਰਨ ਨੇ ਵਸਾਣਾ ਹੁੰਦਾ ਨਾ ਤੇ ਉਹਨੇ ਆਪਣੇ ਭਰਾ ਨਾਲ ਹੀ ਵਸਾ ਦੇਣਾ ਸੀ।
ਜਿਨ੍ਹਾਂ ਨੇ ਰਿਸ਼ਤੇ ਨਿਭਾਉਣੇ ਹੁੰਦੇ ਨਾ ਰਾਧਿਕਾ, ਉੱਥੇ ਵਿਚੋਲੇ ਨਹੀਂ ਪਾਈਦੇ। ਨਾਲੇ ਆਪਾਂ ਨੂੰ ਜੈਸਮੀਨ ਦਾ ਅਹਿਸਾਨ ਨਹੀਂ ਭੁੱਲਣਾ ਚਾਹੀਦਾ। ਇਹਨੂੰ ਜੇ ਹੱਕ ਮਿਲਿਆ ਨਾ ਤੇ ਜੈਸਮੀਨ ਕਰਕੇ ਮਿਲਿਆ।
ਮੈਂ ਮੰਨਦੀ ਆ ਜੈਸਮੀਨ ਨੇ ਕਿਰਨ ਨੂੰ ਹੱਕ ਦਵਾਇਆ, ਕੋਈ ਅਹਿਸਾਨ ਨਹੀਂ ਕੀਤਾ ਹੈਗਾ ਉਹਨੇ, ਸਗੋਂ ਖਹਿੜਾ ਹੀ ਛਡਵਾਇਆ ਇਹਦੇ ਤੋਂ।
ਚੱਲ ਖਹਿੜਾ ਛਡਾਇਆ ਨਾ ਛਡਾਇਆ, ਉਹ ਤਾਂ ਉਹਨਾਂ ਦੀ ਮਰਜ਼ੀ। ਇਹਦਾ ਗੁਜ਼ਾਰਾ ਨਾ ਨਾ ਉਹਨਾਂ ਨਾਲ ਸੀਗਾ ਤੇ ਨਾ ਉਹਨਾਂ ਦਾ ਗੁਜ਼ਾਰਾ ਇਹਦੇ ਨਾਲ ਸੀ। ਹੁਣ ਆਪਾਂ ਉਹ ਗੱਲਾਂ ਕਿਉਂ ਛੇੜਨੀਆਂ, ਹੁਣ ਆਪਾਂ ਅੱਗੇ ਵਧੀਏ।
ਮੰਮੀ, ਜੇ ਆਪਾਂ ਗੱਲ ਨੂੰ ਅੱਗੇ ਵਧਾਉਣਾ ਨਾ ਤਾਂ ਇਹਦਾ ਬੋਲਣਾ ਵੀ ਜ਼ਰੂਰੀ ਹੈ ਇਹਦੇ ਵਿੱਚ। ਇਹ ਤਾਂ ਨਾ ਮੁੰਡੀ ਜੀ ਐਵੇਂ ਘੁਮਾਈ ਜਾਂਦੀ ਹੈ ਇੱਧਰ ਉੱਧਰ।
ਭਾਬੀ, ਜੇ ਮੈਂ ਸਿੱਧਾ ਸਿੱਧਾ ਕਵਾਂ ਨਾ, ਮੇਰਾ ਵਿਆਹ ਕਰਵਾਉਣ ਦਾ ਨਾ ਕੋਈ ਇਰਾਦਾ ਨਹੀਂ ਹੈ। ਜੇ ਤੁਸੀਂ ਦੁਨੀਆਦਾਰੀ ਨੂੰ ਦੇਖਣਾ ਨਾ, ਤੁਸੀਂ ਜਿੱਥੇ ਤੋਰਨਾ ਨਾ ਮੈਨੂੰ ਤੋਰ ਦਿਓ।
ਕਿਰਨ, ਫਿਰ ਇਹ ਵੀ ਸਿੱਧਾ ਸਿੱਧਾ ਨਾ ਤੂੰ ਸਾਨੂੰ ਫੀਲ ਕਰਵਾ ਰਹੀ ਹੈ ਕਿ ਅਸੀਂ ਤੇਰੇ ਨਾਲ ਨਾ ਜ਼ਬਰਦਸਤੀ ਕਰ ਰਹੇ ਹਾਂ, ਤੇ ਜਿੰਨੀ ਦੇਰ ਤੇਰਾ ਮਨ ਨਹੀਂ ਨਾ ਹੋਣਾ, ਉਨੀ ਦੇਰ ਤੱਕ ਕੋਈ ਫਾਇਦਾ ਨਹੀਂ ਵਿਆਹ ਕਰਾਉਣ ਦਾ।
ਸਹੀ ਦੱਸਾਂ ਭਾਬੀ, ਮੈਂ ਵਿਆਹ ਕਰਵਾਉਣਾ ਹੀ ਨਹੀਂ। ਜਿਸ ਦਿਨ ਮੈਂ ਕਰਵਾਉਣਾ ਹੋਇਆ ਨਾ ਵਿਆਹ, ਪਹਿਲਾਂ ਆ ਕੇ ਤੁਹਾਨੂੰ ਹੀ ਦੱਸਾਂਗੀ। ਜੇ ਮੇਰਾ ਤੁਹਾਨੂੰ ਇੱਥੇ ਬੈਠੀ ਦਾ ਕੋਈ ਇਸ਼ੂ ਹੈਗਾ ਨਾ, ਜਿਹੜੇ ਮੇਰਾ ਭਰਾਵਾਂ ਨੇ ਮਕਾਨ ਲੈ ਕੇ ਦਿੱਤਾ ਨਾ, ਮੈਂ ਉੱਥੇ ਚਲੀ ਜਾਂਦੀ ਹਾਂ ਕੁੜੀਆਂ ਲੈ ਕੇ।
ਤੇ ਉੱਥੇ ਕੱਲੀ ਕੀ ਕਰੇਂਗੀ? ਇੱਥੇ ਤੇਰੀਆਂ ਭਰਜਾਈਆਂ ਤਾਂ ਹੈ, ਉਹ ਕੋਲ ਤੈਨੂੰ ਦੇਖਦੀਆਂ ਤਾਂ ਹੈਗੀਆਂ, ਕੱਲੀ ਜਾ ਕੇ ਉੱਥੇ ਬੈਠ ਜਾਏਂਗੀ। ਕਿਰਨ, ਸਹੁਰਿਆਂ ਘਰ ਬੈਠੀ ਹੋਏਂਗੀ ਨਾ ਤੇ ਸਾਡੇ ਮਨ ਨੂੰ ਨਾ ਚੈਨ ਮਿਲੇਗਾ, ਤੇ ਉਸ ਘਰ ਦੇ ਵਿੱਚ ਤੂੰ ਕੱਲੀ ਬੈਠੀ ਹੋਏਂਗੀ ਨਾ ਤੇ ਸਾਡੇ ਮਨ ਨੂੰ ਚੈਨ ਨਹੀਂ ਮਿਲਣਾ।
ਕਿਰਨ, ਤੇਰੀ ਅੱਗੇ ਦੀ ਲਾਈਫ ਸੌਖੀ ਹੋ ਜੇ, ਇਸ ਕਰਕੇ ਇਸ ਮੁੱਦੇ ਤੇ ਆਪਾਂ ਗੱਲ ਕਰਦੇ ਪਏ ਹਾਂ। ਦੇਖ, ਤੈਨੂੰ ਦੂਜੇ ਵਿਆਹ ਲਈ ਮਨ ਬਣਾਉਣਾ ਹੀ ਪੈਣਾ।
ਰਮਨ, ਤੇਰੀ ਨਾਨੀ ਆਈ ਸੀ ਨਾ ਇੱਕ ਵਾਰੀ ਰਿਸ਼ਤਾ ਲੈ ਕੇ, ਤੇ ਤੇਰੀ ਨਾਨੀ ਕਹਿੰਦੀ ਹੈ ਵੀ ਉਹ ਵਾਲਾ ਰਿਸ਼ਤਾ ਨਾ ਮੈਨੂੰ ਚੰਗਾ ਲੱਗੀ ਜਾਂਦਾ ਹੈ। ਤੇ ਕੀ ਤੇਰੀ ਸਲਾਹ ਹੈ, ਜਾ ਕੇ ਆਈ ਹੈ ਨਾਨੀ ਕੋਲ?
ਕੋਈ ਗੱਲ ਨਹੀਂ, ਆਪਾਂ ਜਾ ਆਉਂਦੇ ਹਾਂ ਉੱਥੇ। ਕੱਲ੍ਹ ਪਰਸੋਂ ਦਾ ਟਾਈਮ ਰੱਖ ਲਓ, ਪਰ ਨਾ ਆਪਾਂ ਇਹਨੂੰ ਨਾਲ ਲੈ ਕੇ ਜਾਣਾ। ਜੇ ਇਹਨੂੰ ਪਸੰਦ ਹੋਇਆ ਤੇ ਆਪਾਂ ਉੱਥੇ ਹੀ ਹਾਂ ਕਰ ਆਵਾਂਗੇ।
ਦੇਖ ਲੈ ਕਿੱਡੀ ਕਿਸਮਤ ਵਾਲੀ ਆ, ਰਿਸ਼ਤਾ ਦੇਖਣ ਨਾ ਕੱਲੇ ਘਰ ਦੇ ਜਾਂਦੇ ਹੁੰਦੇ ਆ, ਤੈਨੂੰ ਅਸੀਂ ਨਾਲ ਲੈ ਕੇ ਚੱਲੇ ਆ, ਫਿਰ ਵੀ ਤੂੰ ਕਹਿ ਦਿੰਨੀ ਆ ਵੀ ਮੈਂ ਵਿਆਹ ਨਹੀਂ ਕਰਾਉਣਾ।
ਕਿਰਨ, ਜੇ ਤੇਰੇ ਮਨ 'ਚ ਕੋਈ ਡਰ ਹੈਗਾ ਤਾਂ ਖੁੱਲ੍ਹ ਕੇ ਦੱਸ ਦੇ। ਜਦੋਂ ਸਾਰਾ ਪਰਿਵਾਰ ਮਿਲ ਕੇ ਬਹਿੰਦਾ ਨਾ ਤੇ ਫੈਸਲੇ ਵਧੀਆ ਹੀ ਹੁੰਦੇ ਹੁੰਦੇ।
ਰਮਨ, ਚੱਲ ਮੈਨੂੰ ਨਾ ਮਾੜੀ ਦਵਾਈ ਦਵਾ ਲਿਆ। ਕਿਰਨ, ਆਪਾਂ ਨਾ ਇੱਕ ਦੋ ਦਿਨ ਤੱਕ ਤੇਰੀ ਨਾਨੀ ਕੋਲ ਜਾਣਾ ਹੈ, ਤੇ ਮੈਨੂੰ ਨਾ ਨਾ ਨਹੀਂ ਚਾਹੀਦੀ, ਆਪਣਾ ਮਨ ਬਣਾ ਲੈ।
ਕਿਰਨ, ਮੈਂ ਮੰਨਦੀ ਹਾਂ ਤੇਰੇ ਮਨ 'ਚ ਨਾ ਤੇਰੀਆਂ ਧੀਆਂ ਨੂੰ ਲੈ ਕੇ ਇੱਕੋ ਹੀ ਡਰ ਆ ਵੀ ਉਹਨਾਂ ਨਾਲ ਨਾ ਅੱਗੇ ਜਾ ਕੇ ਫਰਕ ਨਾ ਹੋਵੇ, ਪਰ ਆਪਾਂ ਨਾ ਰਿਸ਼ਤਾ ਉਸੇ ਜਗ੍ਹਾ ਲੱਭਾਂਗੇ ਜਿੱਥੇ ਤੁਹਾਨੂੰ ਤਿੰਨਾਂ ਨੂੰ ਨਾ ਪੂਜਿਆ ਜਾਵੇ ਤੇ ਬਣਦੀ ਇੱਜ਼ਤ ਮਿਲੇ।
ਗਏ ਮਾਂ ਪੁੱਤ। ਮੈਨੂੰ ਲੱਗਦਾ ਰਾਧਿਕਾ ਆਪਾਂ ਐਵੇਂ ਨਾ ਇਹਦੇ ਨਾਲ ਧੱਕਾ ਕਰੀ ਜਾਂਦੇ ਆ, ਇਹਨੇ ਲੱਗਦਾ ਨਾ ਬਾਹਰ ਮੁੰਡਾ ਲੱਭਿਆ ਹੋਇਆਗਾ।
ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਜਿਹੜੇ ਰਾਹਾਂ ਤੇ ਨਾ ਪਹਿਲਾਂ ਹੀ ਧੱਕੇ ਮਿਲੇ ਹੋਣ ਨਾ, ਉਹ ਰਾਹ ਨਾ ਦੁਬਾਰਾ ਨਹੀਂ ਜਾਈਦਾ।
ਉਹ ਮੇਰਾ ਇਹ ਕਹਿਣ ਦਾ ਮਤਲਬ ਨਹੀਂ ਸੀ, ਮੇਰਾ ਮਤਲਬ ਸੀ ਨਾ ਕਿ ਤੂੰ ਦਫ਼ਤਰ ਦੇ ਵਿੱਚ ਬਹਿਨੀ ਆ, ਇੱਧਰ ਉੱਧਰ ਜਾਨੀ ਆ ਪੇਮੈਂਟਾਂ ਲੈਣ, ਸਾਰੇ ਜੈਂਟਸ ਤਾਂ ਹੈਗੇ ਆ, ਹੋ ਸਕਦਾ ਕੋਈ ਪਸੰਦ ਆ ਗਿਆ ਹੋਵੇ।
ਭਾਬੀ, ਜਿਹੜੇ ਰਾਹ ਜਾਣਾ ਨਹੀਂ ਨਾ, ਉਹਦਾ ਪਤਾ ਨਹੀਂ ਪੁੱਛੀਦਾ ਹੁੰਦਾ। ਨਾਲੇ ਜਿਹੜੀ ਗੱਲ ਦਾ ਸਿਰ ਪੈਰ ਹੀ ਨਹੀਂ, ਉਹ ਕਰੀ ਕਿਉਂ ਜਾਂਦੇ ਤੁਸੀਂ?
ਓਹੋ, ਤੈਨੂੰ ਤਾਂ ਅਸੀਂ ਟੋਲਦੇ ਸੀ, ਤੂੰ ਐਵੇਂ ਗੁੱਸਾ ਕਰੀ ਜਾਂਦੀ ਆ। ਦੇਖ ਕਿਰਨ, ਗੱਲ ਪਤਾ ਕੀ ਹੈ, ਮੇਨ ਮੁੱਦਾ ਇਹ ਹੈ, ਵਿਆਹ ਕਰਾਏ ਬਿਨਾਂ ਨਾ ਸਾਰੀ ਜ਼ਿੰਦਗੀ ਤੇਰੇ ਸਰਨਾ ਨਹੀਂ।
ਚਲੋ ਠੀਕ ਹੈ, ਜਿਹੜੇ ਹਿਸਾਬ ਨਾਲ ਨਾ ਮੇਰੀ ਮਾਂ ਆਰਡਰ ਮਾਰ ਕੇ ਗਈ ਹੈ ਨਾ, ਤੇ ਮਨ ਮਨਾਉਣਾ ਹੀ ਪੈਣਾ ਹੁਣ।
ਸਕੂਟਰੀ ਇੱਥੇ ਖੜੀ ਐ, ਕਿਰਨ ਗਈ ਨਹੀਂ ਹੈਂ? ਤਿੰਨੋਂ ਜਣੀਆਂ ਬੈਠੀਆਂ ਕਿੱਦਾਂ ਗੱਲਾਂ ਕਰ ਰਹੇ ਹੋ? ਕਿੱਦਾਂ ਗੁੱਡੀ, ਜਾਣਾ ਆਫਿਸ ਕਿ ਨਹੀਂ?
ਆ ਦੋਨੋਂ ਜਾਣੀਆਂ ਇੰਨੀ ਦੇਰ ਤੇ ਤਾਂ ਮੱਥਾ ਮਾਰੀ ਜੰਨੀਆਂ ਵੀ ਲੇਟ ਹੁੰਦੀ ਵੀ ਅੱਜ ਜਾਂਦੀ ਕਿਉਂ ਨਹੀਂ ਪਈ। ਚੱਲ ਜਾ ਆਫਿਸ।
ਹੋ ਕਿੰਨੀਆਂ ਚਲਾਕ ਨੇ ਦੋਨੋਂ ਜਾਣੀਆਂ। ਕੋਈ ਗੱਲ ਨਹੀਂ, ਆ ਕੇ ਕਰਦੀ ਆ ਤੁਹਾਡੇ ਨਾਲ ਗੱਲ।
ਚੱਲ ਜਾ।
ਚੱਲ ਚੱਲ, ਮੀਂਹ ਪੈਂਦਾ, ਸਕੂਟਰੀ ਕੱਢ, ਅੱਜ ਗਿੱਲੇ ਹੋ ਕੇ ਜਾਵਾਂਗੇ ਦੋਨੋਂ। ਚੱਲ ਚੱਲ।
ਉਹ ਭਰਾਵਾ ਨੂੰ ਤੂੰ ਨਾ ਖਤਰੋਂ ਦੇ ਖਿਲਾੜੀ ਬਣਿਆ ਰਿਹਾ ਕਰ।
ਓਏ ਖਤਰੋਂ ਦੀ ਖਿਲਾੜਨ ਮੇਲਾ, ਮੈਨੂੰ ਇਹ ਦੱਸ, ਰਮਨ ਭਾਜੀ ਤੇ ਮੰਮੀ ਕਿੱਥੇ ਨੇ?
ਉਹ ਦਵਾਈ ਲੈਣ ਗਏ ਨੇ।
ਤੇ ਥੱਲੇ ਮੀਟਿੰਗ ਕਾਹਦੀ ਹੋ ਰਹੀ ਸੀ?
ਮੇਰੇ ਵਿਆਹ ਦੀ ਗੱਲ, ਹੋਰ ਕੀ ਇਹਨਾਂ ਨੇ ਕਰਨਾ।
ਤੂੰ ਨਾ ਸਵੇਰੇ ਜਲਦੀ ਓ ਨਿਕਲ ਜਾਇਆ ਕਰ, ਇਹਨਾਂ ਨੇ ਤੈਨੂੰ ਇਦਾਂ ਹੀ ਬੋਰ ਕਰ ਦੇਣਾ, ਜ਼ਿੰਦਗੀ ਪਹਿਲਾਂ ਹੀ ਬੋਰ ਹੋਈ ਪਈ ਹੈ।
ਠੀਕ।
ਦੀਦੀ, ਸ਼ੋਪਿੰਗ ਵੀ ਹੋ ਗਈ ਆ, ਪਰ ਖਰਚਾ ਵੀ ਬਾਹਲਾ ਹੋ ਗਿਆ। ਹੁਣ ਘਰੇ ਜਾ ਕੇ ਆਪਣੇ ਭਰਾ ਤੋਂ ਤੁਸੀਂ ਮੈਨੂੰ ਖੁਦ ਬਚਾਉਣਾ ਵਾ।
ਲੈ ਗੁਰਲੀਨ, ਇਹ ਕਿਹੜੀ ਗੱਲ ਹੋਈ? ਮੇਰੇ ਭਰਾ ਦਾ ਨਾ ਦਿਲ ਬਹੁਤ ਵੱਡਾ ਵਾ, ਸੂਟ ਚਾਹੇ ਦੋ ਹੋਰ ਲੈ ਲੈਂਦੀ, ਉਹਨੇ ਕੁਝ ਨਹੀਂ ਸੀ ਕਹਿਣਾ। ਗੁਰਲੀਨ।
ਹਾਂਜੀ ਦੀਦੀ।
ਯਾਰ, ਉੱਥੇ ਪਾਰਕ 'ਚ ਪੰਜ ਮਿੰਟ ਬੈਠੀਏ?
ਹਾਂ, ਚਲੋ ਬਹਿਨੇ ਹਾਂ।
ਗੁਰਲੀਨ।
ਹਾਂਜੀ ਦੀਦੀ।
ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹੂੰ।
ਤੇ ਉਹ ਗੱਲ ਇਹ ਆ ਆ ਜਿਹੜਾ ਤੂੰ ਅੱਜ ਮੈਨੂੰ ਜੀਨ ਟੋਪ ਪਵਾਤਾ, ਇਹ ਸਭ ਕੁਝ ਨਾ ਮੈਂ ਵਿਆਹ ਤੋਂ ਪਹਿਲਾਂ ਪਾਉਂਦੀ ਹੁੰਦੀ ਸੀ, ਤੇ ਜਦੋਂ ਦਾ ਮੇਰਾ ਵਿਆਹ ਹੋਇਆ ਉਸ ਤੋਂ ਬਾਅਦ ਮੈਂ ਸੂਟ ਪਾਉਂਦੀ ਸੀ, ਤੇ ਮੇਰੀ ਸੱਸ ਨੂੰ ਆ ਜੀਨ ਟੋਪ ਜਾਂ ਇੱਦਾਂ ਦੇ ਕੱਪੜੇ ਪਸੰਦ ਨਹੀਂ ਸੀ।
ਲਵਪ੍ਰੀਤ ਦੀਦੀ, ਹਰ ਘਰ ਦਾ ਆਪਣਾ ਆਪਣਾ ਸਿਸਟਮ ਹੁੰਦਾ ਵਾ।
ਮੈਂ ਮੰਨਦੀ ਹਾਂ ਹਰ ਘਰ ਦਾ ਨਾ ਆਪਣਾ ਆਪਣਾ ਸਿਸਟਮ ਹੁੰਦਾ, ਤੇ ਮੈਨੂੰ ਮੇਰੀ ਮੰਮੀ ਬਾਰੇ ਵੀ ਪਤਾ, ਉਹਨਾਂ ਨੂੰ ਵੀ ਨਾ ਇਹ ਚੀਜ਼ਾਂ ਪਸੰਦ ਨਹੀਂ, ਤੇ ਉਹਨਾਂ ਨੇ ਆ ਜੀਨ ਟੋਪ ਤੈਨੂੰ ਕਿਵੇਂ ਅਲਾਓ ਕਰਤਾ?
ਆਓ ਬੈਠੋ, ਸਮਝਾਨੀ ਆ ਮੈਂ ਤੁਹਾਨੂੰ।
ਆਹੋ, ਹੁਣ ਨਾ ਤੂੰ ਮੈਨੂੰ ਚੰਗੀ ਤਰ੍ਹਾਂ ਹੀ ਸਮਝਾ, ਕਿਉਂਕਿ ਜਦ ਮੈਂ ਜੀਨ ਪਾਉਂਦੀ ਹੁੰਦੀ ਸੀ ਮੈਨੂੰ ਮੰਮੀ ਵੀ ਬੋਲਦੇ ਸੀ ਤੇ ਵੀਰਾ ਵੀ ਬੋਲਦਾ ਸੀ, ਤੇ ਤੈਨੂੰ ਤੈਨੂੰ ਕੋਈ ਵੀ ਨਹੀਂ ਕੁਝ ਕਹਿੰਦਾ।
ਦੀਦੀ, ਜਿਹੜਾ ਬੰਦਾ ਜਿਹੜੇ ਮਾਹੌਲ 'ਚ ਪਲਿਆ ਹੁੰਦਾ ਨਾ, ਉਹਦੀ ਸੋਚ ਉਵੇਂ ਦੀ ਹੁੰਦੀ ਹੈ। ਪਹਿਲਾਂ ਮੈਂ ਤੁਹਾਡੇ ਵੀਰੇ ਦੀ ਸੋਚ ਬਦਲੀ, ਫਿਰ ਉਹਨਾਂ ਨੇ ਤੁਹਾਡੀ ਮੰਮਾ ਦੀ ਸੋਚ ਬਦਲੀ।
ਇਹ ਸਭ ਕਿਵੇਂ ਹੋਇਆ? ਮੈਨੂੰ ਨਾ ਐਕਸਪਲੇਨ ਕਰ, ਮੈਨੂੰ ਤਾਂ ਟੁੱਟ ਕੇ ਪੈਂਦੇ ਹੁੰਦੇ ਸੀ।
ਇੱਕ ਦਿਨ ਤੁਹਾਡੇ ਵੀਰੇ ਨਾਲ ਇੱਕ ਇੰਸੀਡੈਂਟ ਹੋਇਆ, ਉਹ ਇੰਸੀਡੈਂਟ ਨੇ ਤੁਹਾਡੇ ਵੀਰੇ ਦੀ ਸੋਚ ਬਦਲਤੀ। ਇੱਕ ਦਿਨ ਤੁਹਾਡੇ ਵੀਰੇ ਦੇ ਨਾਲ ਮੈਂ ਉਹਨਾਂ ਦੇ ਫਰੈਂਡ ਦੇ ਬਰਥਡੇ ਪਾਰਟੀ 'ਤੇ ਗਈ ਸੀਗੀ। ਉਹ ਸੀਗੀ ਕਲੱਬ ਦੇ ਵਿੱਚ ਅਤੇ ਪਾਰਟੀ ਦੀ ਥੀਮ ਸੀਗੀ ਜਿਹੜੀ ਉਹ ਵੈਸਟਰਨ ਸੀਗੀ ਅਤੇ ਮੈਂ ਪਾ ਕੇ ਗਈ ਸੀ ਸੂਟ ਅਤੇ ਉਹਨਾਂ ਨੇ ਮੈਨੂੰ ਬਾਹਰ ਹੀ ਰੋਕ ਲਿਆ।
ਅੱਛਾ, ਜਦੋਂ ਹੁਣ ਜਨਾਨੀ ਤੇ ਪਈ ਤੇ ਉਦੋਂ ਸੋਚ ਬਦਲ ਲਈ, ਤੇ ਜਦੋਂ ਭੈਣ ਕਹਿੰਦੀ ਰਹੀ ਉਦੋਂ ਕੀ ਹੁੰਦਾ ਸੀ?
ਚਲੋ ਦੀਦੀ, ਅੱਜ ਤੁਸੀਂ ਜੀਨ ਟੋਪ ਪਾਇਆ, ਕਿਸੇ ਨੇ ਤੁਹਾਨੂੰ ਕੁਛ ਕਿਹਾ? ਟਾਈਮ ਦੇ ਨਾਲ ਹਰ ਕਿਸੇ ਨੂੰ ਆਪਣੀ ਸੋਚ ਬਦਲ ਲੈਣੀ ਚਾਹੀਦੀ ਹੈ।
ਸਹੀ ਕਿਹਾ ਗੁਰਲੀਨ, ਟਾਈਮ ਦੇ ਹਿਸਾਬ ਨਾਲ ਨਾ ਬੰਦੇ ਨੂੰ ਸੋਚ ਬਦਲ ਲੈਣੀ ਚਾਹੀਦੀ ਆ, ਪਰ ਅੱਜ ਵੀ ਨਾ ਕਈ ਜਗ੍ਹਾ ਤੇ ਬਜ਼ੁਰਗ ਬੈਠੇ ਹੋਏ ਨੇ ਜਿਨ੍ਹਾਂ ਦੀ ਉਮਰ ਤੇ ਵੱਧਦੀ ਪਈ ਆ, ਪਰ ਜਿਹੜੀ ਉਹਨਾਂ ਦੀ ਸੋਚ ਆ ਨਾ ਉਹ ਹਾਲੇ ਵੀ ਗਿੱਟਿਆਂ 'ਚ ਆ।
ਮੈਂ ਤੁਹਾਡੀ ਗੱਲ ਸਮਝ ਗਈ, ਤੁਸੀਂ ਆਪਣੀ ਸੱਸ ਦੀ ਗੱਲ ਕਰਦੇ ਹੋ।
ਆਹੋ, ਪਰਸੋਂ ਨਾ ਮੈਂ ਗੁਆਂਢਣ ਨੂੰ ਫੋਨ ਕੀਤਾ ਸੀਗਾ ਕਿ ਚੱਲ ਮੈਂ ਆਪਣੇ ਘਰ ਦਾ ਨਾ ਹਾਲ ਚਾਲ ਹੀ ਪੁੱਛ ਲਾਂ, ਨਾਲੇ ਮੰਮੀ ਬਾਰੇ ਪੁੱਛ ਲੈਂਦੀ ਹਾਂ। ਚਾਹੇ ਉਹਨਾਂ ਨੇ ਮੈਨੂੰ ਆਪਣੀ ਧੀ ਨਹੀਂ ਸਮਝਿਆ, ਪਰ ਮੈਂ ਤੇ ਉਹਨਾਂ ਨੂੰ ਆਪਣੀ ਮਾਂ ਦੇ ਬਰਾਬਰ ਸਮਝਿਆ ਵਾ ਨਾ। ਤੇ ਨਾਲੇ ਮੈਂ ਸੋਚਿਆ ਕਿ ਗੁਆਂਢਣ ਦੇ ਥਰੂ ਪੁੱਛ ਲੈਂਦੀ ਹਾਂ ਕਿਵੇਂ ਰਹਿੰਦੇ ਪਏ ਨੇ ਜਾਂ ਕਿਵੇਂ ਆ ਕਿ ਨਹੀਂ ਆ। ਪਰ ਜੋ ਮੈਨੂੰ ਗੁਆਂਢਣ ਨੇ ਦੱਸਿਆ, ਉਹ ਸਭ ਕੁਝ ਸੁਣ ਕੇ ਮੈਂ ਤਾਂ ਅੱਕੀ ਬੱਕੀ ਰਹਿ ਗਈ।
ਹਾਂ, ਪਰਸੋਂ ਦੀਦੀ ਤੁਸੀਂ ਗੱਲ ਕਰੀ ਤਾਂ ਜਾਂਦੇ ਸੀਗੇ ਤੇ ਮਨਪ੍ਰੀਤ ਜੀਜਾ ਜੀ ਨੂੰ ਵੀ ਤੁਸੀਂ ਕੁਝ ਕਹਿ ਰਹੇ ਸੀ, ਐਸਾ ਕੀ ਹੋ ਗਿਆ?
ਗੁਰਲੀਨ, ਪਹਿਲਾਂ ਮੇਰੀ ਸੱਸ ਨੇ ਆਪਣੀ ਵੱਡੀ ਨੂੰਹ ਕਿਰਨ ਨੂੰ ਘਰ ਚੋਂ ਕੱਢਿਆ। ਮੰਨਦੀ ਹਾਂ ਉਹਦੇ ਵਿੱਚ ਮੇਰੀ ਇਨਵੋਲਵਮੈਂਟ ਸੀਗੀ ਤੇ ਮੈਂ ਉਹਦੇ ਲਈ ਸੌਰੀ ਫੀਲ ਵੀ ਕਰਦੀ ਹਾਂ। ਬਾਅਦ ਵਿੱਚ ਮੇਰੀ ਸੱਸ ਨੇ ਆਪਣੀ ਧੀ ਨੂੰ ਵੀ ਘਰ ਚੋਂ ਕੱਢ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਤੇ ਆਪਣੇ ਪੁੱਤ ਸਾਨੂੰ ਦੋਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ। ਤੇ ਉਸ ਤੋਂ ਬਾਅਦ ਹੁਣ ਮੈਨੂੰ ਪਤਾ ਲੱਗਿਆ ਕਿ ਜਿਹੜੀ ਉਹਨਾਂ ਨੇ ਆਪਣੀ ਪਸੰਦ ਦੀ ਨਵੀਂ ਨੂੰਹ ਲਿਆਂਦੀ ਸੀ, ਉਹਨੂੰ ਵੀ ਘਰੋਂ ਬਾਹਰ ਕੱਢ ਦਿੱਤਾ। ਤੇ ਮੇਰੇ ਪੈਰਾਂ ਦੇ ਥੱਲਿਓਂ ਜ਼ਮੀਨ ਉਦੋਂ ਨਿਕਲ ਗਈ ਜਿਹਦੇ ਪਿੱਛੇ ਮੇਰੀ ਮਾਤਾ ਨੇ ਸਾਰਾ ਕੁਝ ਕੀਤਾ, ਆਪਣੇ ਮੁੰਡੇ ਸਵਰਨੇ ਨੂੰ ਵੀ ਘਰੋਂ ਕੱਢ ਦਿੱਤਾ।
ਹੈਂ ਦੀਦੀ, ਇੰਨਾ ਕੁਝ ਹੋ ਗਿਆ?
ਹਾਂ ਗੁਰਲੀਨ, ਇਹੋ ਜਿਹੇ ਬੰਦਿਆਂ ਨਾਲ ਨਾ ਇੱਦਾਂ ਦਾ ਹੀ ਕੁਛ ਹੁੰਦਾ ਵਾ। ਨਵੀਂ ਨੂੰਹ ਲਿਆਂਦੀ ਸੀ ਪੋਤੇ ਵਾਸਤੇ ਤੇ ਉਹਦੀ ਬੱਚੇਦਾਨੀ 'ਚ ਰਸੌਲੀ ਸੀਗੀ।
ਇਸ ਦਾ ਮਤਲਬ ਤਾਂ ਦੀਦੀ ਤੁਹਾਡੀ ਸੱਸ ਇਕੱਲੀ ਰਹਿ ਗਈ ਹੈ, ਫਿਰ ਤੁਹਾਨੂੰ ਤੇ ਮਨਪ੍ਰੀਤ ਜੀਜਾ ਜੀ ਨੂੰ ਉਹਨਾਂ ਦੇ ਕੋਲ ਵਾਪਸ ਜਾਣਾ ਚਾਹੀਦਾ।
ਹਾਂ ਗੁਰਲੀਨ, ਮੈਂ ਕੀਤੀ ਸੀ ਇਹਨਾਂ ਨਾਲ ਗੱਲ ਤੇ ਮੈਂ ਇਹਨਾਂ ਨੂੰ ਕਿਹਾ ਵੀ ਸੀਗਾ ਕਿ ਮੰਮੀ ਨਾ ਹੁਣ ਇਕੱਲੇ ਨੇ ਤੇ ਸਾਨੂੰ ਜਾਣਾ ਚਾਹੀਦਾ ਵਾ। ਪਰ ਇਹ ਕਹਿੰਦੇ ਨਹੀਂ, ਮੈਨੂੰ ਨਾ ਆਪਣੀ ਮਾਂ ਦੀ ਆਕੜ ਬਾਰੇ ਪਤਾ ਤੇ ਉਹਦੀ ਧੌਣ 'ਚ ਨਾ ਕਿੱਲਾ ਫਸਿਆ ਹੀ ਰਹਿਣਾ।
ਦੀਦੀ, ਆਹ ਤਾਂ ਠੀਕ ਹੈ, ਜੀਜਾ ਜੀ ਨੂੰ ਜ਼ਿਆਦਾ ਪਤਾ ਹੋਊਗਾ ਆਪਣੀ ਮਦਰ ਦੇ ਬਾਰੇ, ਪਰ ਤੁਹਾਨੂੰ ਜੀਜਾ ਜੀ ਨੂੰ ਸਮਝਾਉਣਾ ਚਾਹੀਦਾ ਵਾ। ਖੁਦਾ ਨਾ ਖਾਸਤਾ ਦੀਦੀ ਉਹ ਘਰ 'ਚ ਇਕੱਲੇ ਨੇ, ਜੇ ਉਹਨਾਂ ਨੂੰ ਉੱਨੀ ਇੱਕੀ ਹੋ ਗਈ ਫਿਰ? ਉੱਥੇ ਪੁੱਤ ਨੂੰ ਮਾੜਾ ਕਿਸੇ ਨੇ ਨਹੀਂ ਕਹਿਣਾ, ਪਰ ਨੂੰਹਾਂ ਨੂੰ ਸਾਰਿਆਂ ਨੇ ਮਾੜਾ ਕਹਿਣਾ ਕਿ ਇਹਨੇ ਹੀ ਆਪਣੇ ਘਰ ਵਾਲਿਆਂ ਨੂੰ ਭੜਕਾਇਆ, ਇਹਨੇ ਹੀ ਰੋਕ ਰੱਖਿਆ ਉਹਨੂੰ।
ਗੱਲ ਤਾਂ ਤੇਰੀ ਸਹੀ ਹੈ ਗੁਰਲੀਨ, ਪਰ ਮੈਂ ਵੀ ਇੱਕ ਮਾਂ ਵਾਂ। ਮੇਰੇ ਪੁੱਤ ਨੂੰ ਵੀ ਘਰ ਚੋਂ ਬਾਹਰ ਕੱਢਿਆ ਗਿਆ ਵਾ ਤੇ ਚਾਰ ਦਿਨ ਮੈਂ ਵੀ ਧੱਕੇ ਖਾਧੇ ਨੇ। ਮੈਂ ਇਹ ਸਾਰਾ ਕੁਝ ਕਿਵੇਂ ਭੁੱਲ ਜਾਂ?
ਚਲੋ ਦੀਦੀ, ਜੋ ਤੁਸੀਂ ਕੀਤਾ ਉਹ ਤੁਹਾਡੇ ਅੱਗੇ ਆ ਗਈਆਂ, ਜੋ ਤੁਹਾਡੀ ਸੱਸ ਨੇ ਕੀਤਾ ਉਹ ਉਹਨਾਂ ਦੇ ਅੱਗੇ ਆ ਗਈਆਂ। ਮੈਂ ਤਾਂ ਇਹੀ ਕਹਿੰਦੀ ਹਾਂ, ਹੁਣ ਮੈਟਰ ਕਲੋਜ਼ ਕਰੋ ਤੇ ਇੱਕ ਹੀ ਹੋ ਜਾਓ ਵਾਪਸ।
ਵੈਸੇ ਗੁਰਲੀਨ, ਮੈਨੂੰ ਇੱਕ ਗੱਲ ਦੱਸ, ਜਦੋਂ ਮੈਂ ਪੇਕੇ ਆਈ ਸੀਗੀ ਤੇਰਾ ਤੇ ਉਦੋਂ ਵੀ ਕੋਈ ਨੈਗੇਟਿਵ ਰਿਐਕਸ਼ਨ ਨਹੀਂ ਸੀਗਾ, ਤੇ ਹੁਣ ਜਦੋਂ ਮੇਰੇ ਸਹੁਰਿਆਂ ਦੀ ਗੱਲ ਹੋਈ ਆ ਤੂੰ ਉਦੋਂ ਵੀ ਮੈਨੂੰ ਕਹਿੰਦੀ ਪਈ ਏ ਕਿ ਇੱਕੋ ਜਿਹਾ। ਤੂੰ ਉਮਰ 'ਚ ਮੇਰੇ ਨਾਲੋਂ ਛੋਟੀ ਏ, ਪਰ ਜਿਹੜੀ ਤੂੰ ਗੱਲਾਂ ਕਰਦੀ ਏ ਤੂੰ ਇੰਨੀ ਪੋਜ਼ੀਟਿਵ ਹੈ ਕਿੱਦਾਂ?
ਦੀਦੀ, ਤੁਹਾਨੂੰ ਪਤਾ ਮੇਰੇ 'ਚ ਇੰਨੀ ਪੋਜ਼ੀਟਿਵਿਟੀ ਕਿੱਥੋਂ ਆਈ ਹੈ? ਮੈਂ ਬਚਪਨ ਤੋਂ ਹੀ ਆਪਣੇ ਮਾਂ ਪਿਓ ਨੂੰ ਲੜਦੇ ਦੇਖਿਆ। ਉਹ ਆਪਣੀ ਲੜਾਈ ਦੇ ਇਸ ਲੈਵਲ ਤੱਕ ਚਲੇ ਜਾਂਦੇ ਸੀਗੇ ਕਿ ਉਹ ਆਪਣੇ ਬੱਚਿਆਂ ਨੂੰ ਵੀ ਭੁੱਲ ਜਾਂਦੇ ਸੀਗੇ।
ਦੀਦੀ, ਪਾਪਾ ਨੂੰ ਸ਼ੁਰੂ ਤੋਂ ਜੂਏ ਦੀ ਲਤ ਸੀਗੀ ਤੇ ਉਹਦੇ ਕਰਕੇ ਘਰੇ ਅਣਜਾਣ ਬੰਦਿਆਂ ਦਾ ਆਉਣਾ ਜਾਣਾ ਸੀ ਤੇ ਮੰਮੀ ਨੂੰ ਉਸ ਚੀਜ਼ ਦਾ ਇਤਰਾਜ਼ ਸੀਗਾ। ਇਸ ਕਰਕੇ ਉਹਨਾਂ ਦੇ ਵਿੱਚ ਨਿੱਤ ਦਾ ਕਲੇਸ਼ ਰਹਿੰਦਾ ਸੀਗਾ ਦੀਦੀ। ਇਸ ਕਰਕੇ ਦੀਦੀ, ਮੈਂ ਸੋਚ ਕੇ ਰੱਖਿਆ ਸੀ, ਜਿਸ ਘਰ 'ਚ ਮੈਂ ਵਿਆਹ ਕੇ ਜਾਊਂਗੀ ਉਸ ਘਰ ਨੂੰ ਵੀ ਜੋੜ ਕੇ ਰੱਖੂੰਗੀ ਤੇ ਉਹਦੇ ਨਾਲ ਜਿੰਨੇ ਵੀ ਰਿਸ਼ਤੇ ਜੁੜੇ ਹੋਏ ਆ ਉਹਨਾਂ ਨੂੰ ਵੀ ਜੋੜ ਕੇ ਰੱਖੂੰਗੀ ਤੇ ਖੁਸ਼ ਰੱਖੂੰਗੀ। ਸਹੀ ਗੱਲ ਦੱਸਾਂ ਦੀਦੀ, ਜਦੋਂ ਤੁਹਾਡੇ ਵੀਰੇ ਨਾਲ ਮੇਰਾ ਰਿਸ਼ਤਾ ਹੋਇਆ ਸੀ ਨਾ, ਤੇ ਅਸੀਂ ਬਹੁਤ ਕੁਛ ਉਹਨਾਂ ਤੋਂ ਲੁਕੋ ਰੱਖਿਆ ਸੀਗਾ। ਇਹ ਗੱਲ ਮੈਂ ਅੱਜ ਤੁਹਾਨੂੰ ਪਹਿਲੀ ਵਾਰ ਦੱਸ ਰਹੀ ਹਾਂ।
ਚੱਲ ਕੋਈ ਗੱਲ ਨਹੀਂ ਗੁਰਲੀਨ, ਟੈਨਸ਼ਨ ਫ੍ਰੀ ਰਹਿ। ਤੂੰ ਨਾ ਆਪਣੀ ਨਨਾਣ ਨਾਲ ਨਹੀਂ, ਆਪਣੀ ਭੈਣ ਨਾਲ ਗੱਲ ਕੀਤੀ ਆ ਤੇ ਇਹ ਗੱਲ ਨਾ ਆਪਣੇ ਦੋਨਾਂ ਦੇ ਵਿੱਚ ਹੀ ਰਹੂਗੀ।
ਦੀਦੀ, ਮੈਂ ਤਾਂ ਇੱਕ ਗੱਲ ਜਾਣਦੀ ਹਾਂ, ਰੱਬ ਨੇ ਇੱਕ ਵਾਰ ਜ਼ਿੰਦਗੀ ਦਿੱਤੀ ਹੈ, ਇੱਕ ਵਾਰ ਰਿਸ਼ਤੇ ਦਿੱਤੇ ਆ, ਆਪਾਂ ਕਿਉਂ ਨਾ ਉਹਨਾਂ ਨੂੰ ਇਕੱਠਾ ਰੱਖੀਏ। ਮਰਨ ਤੋਂ ਬਾਅਦ ਪਤਾ ਨਹੀਂ ਤੁਸੀਂ ਕਿੱਥੇ ਹੋਣਾ, ਮੈਂ ਕਿੱਥੇ ਹੋਣਾ ਵਾ। ਕਿਉਂ ਨਾ ਆਪਾਂ ਇਸ ਜਨਮ ਵਿੱਚ ਵੀ ਇਕੱਠੇ ਰਹੀਏ ਔਰ ਖੁਸ਼ ਰਹੀਏ।
ਬਹੁਤ ਵਧੀਆ ਸੋਚ ਹੈ ਗੁਰਲੀਨ, ਤੇ ਨਾਲੇ ਤੇਰੇ ਤੋਂ ਨਾ ਮੈਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ। ਚੱਲ ਭੈਣ, ਹੁਣ ਚੱਲੀਏ।
ਸੂਟ ਤਾਂ ਰਹਿ ਗਏ।
ਕਿਰਨ ਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਕਿਰਨ ਜੀ, ਬਹਿ ਜਾਓ। ਵੈਸੇ ਇੱਕ ਗੱਲ ਹੈ, ਕੁੜੀ ਨੂੰ ਜਿੰਨੀ ਮਰਜ਼ੀ ਜਲਦੀ ਬੁਲਾ ਲਓ, ਉਹਨੇ ਦਸ ਪੰਦਰਾਂ ਮਿੰਟ ਨਾ ਲੇਟ ਆਣਾ ਹੀ ਹੁੰਦਾ।
ਮਨੀ ਜੀ, ਮੈਂ ਨਾ ਡਰ ਡਰ ਕੇ ਆਈ ਹਾਂ ਘਰੋਂ। ਜੇ ਤੁਸੀਂ ਫਰਦ ਫੜਾਣੀ ਸੀ, ਮੈਨੂੰ ਆਫਿਸ ਫੜਾ ਦਿੰਦੇ। ਕੌਫੀ ਦੀ ਗੱਲ ਸਮਝ ਨਹੀਂ ਆਈ ਕੁਝ।
ਦੇਖੋ ਕਿਰਨ ਜੀ, ਤੁਸੀਂ ਮੈਨੂੰ ਆਪਣੀ ਲਾਈਫ ਬਾਰੇ ਦੱਸਿਆ, ਮੈਂ ਤੁਹਾਨੂੰ ਆਪਣੀ ਲਾਈਫ ਬਾਰੇ ਦੱਸਿਆ, ਹੁਣ ਆਪਾਂ ਫਰੈਂਡਸ ਬਣ ਗਏ ਹਾਂ। ਇਸ ਕਰਕੇ ਮੈਂ ਕਿਹਾ ਤੁਹਾਨੂੰ ਕੌਫੀ ਤੇ ਬੁਲਾ ਲਾਂ।
ਅੱਛਾ, ਫਰੈਂਡਸ ਬਣ ਗਏ ਨੇ, ਮੈਨੂੰ ਤਾਂ ਪਤਾ ਨਹੀਂ ਸੀ।
ਵੀਰੇ, ਦੋ ਗ੍ਰਿਲ ਸੈਂਡਵਿਚ ਤੇ ਦੋ ਕੌਫੀਆਂ ਕਰ ਦੇ। ਕੀ ਗੱਲ, ਤੁਸੀਂ ਬੜੇ ਹੈਰਾਨ ਹੋ ਕੇ ਕਿਹਾ ਆਪਾਂ ਫਰੈਂਡਸ ਬਣ ਗਏ? ਕੀ ਗੱਲ, ਆਪਾਂ ਫਰੈਂਡਸ ਨਹੀਂ ਗਏ?
ਮਨੀ ਜੀ, ਗੱਲ ਇੱਦਾਂ ਹੈ, ਜੇ ਮੈਂ ਅੱਜ ਸੁੱਖ ਦੀ ਲਾਈਫ ਜੀ ਰਹੀ ਹਾਂ ਨਾ, ਸਭ ਤੋਂ ਵੱਡਾ ਹੱਥ ਨਾ ਮੇਰੇ ਭਰਾਵਾਂ ਦਾ ਹੈ। ਮੈਨੂੰ ਪਤਾ ਹੈ ਕਿ ਮੈਂ ਇੱਥੇ ਆਈ ਹਾਂ ਨਾ, ਕਿੰਨਾ ਡਰ ਡਰ ਕੇ ਆਈ ਹਾਂ। ਮੈਨੂੰ ਐ ਜੇ ਮੈਨੂੰ ਇੱਥੇ ਤੁਹਾਡੇ ਨਾਲ ਕਿਸੇ ਨੇ ਦੇਖ ਲਿਆ ਤੇ ਮੇਰੇ ਭਰਾਵਾਂ ਤੱਕ ਗੱਲ ਚਲੀ ਗਈ, ਫਿਰ ਮੈਂ ਕੀ ਕਰਾਂਗੀ?
ਕਿਰਨ ਜੀ, ਆਪਾਂ ਲੋਕਾਂ ਦੀ ਸੋਚ ਨੂੰ ਨਹੀਂ ਬਦਲ ਸਕਦੇ। ਇਹ ਤਾਂ ਭੈਣ ਭਰਾ ਦੇ ਰਿਸ਼ਤੇ ਨੂੰ ਬਦਨਾਮ ਕਰ ਦਿੰਦੇ ਨੇ, ਆਪਾਂ ਤਾਂ ਫਿਰ ਦੋਸਤ ਹਾਂ। ਬਾਕੀ ਮੈਨੂੰ ਤੁਹਾਡੇ ਤੇ ਪੂਰਾ ਯਕੀਨ ਆ, ਤੁਸੀਂ ਆਪਣੇ ਭਰਾਵਾਂ ਦਾ ਵਿਸ਼ਵਾਸ ਨਹੀਂ ਤੋੜ ਸਕਦੇ ਤੇ ਉਹਨਾਂ ਤੋਂ ਬਾਹਰ ਨਹੀਂ ਜਾ ਸਕਦੇ। ਆਪਣਾ ਸਾਰਾ ਟਾਈਮ ਕੰਮ 'ਚ ਲੰਘ ਜਾਂਦਾ, ਤੇ ਜੇ ਥੋੜ੍ਹਾ ਟਾਈਮ ਆਪਾਂ ਆਪਣੀ ਫੈਮਿਲੀ ਤੇ ਫਰੈਂਡ ਨਾਲ ਸਪੈਂਡ ਕਰ ਲਈਏ ਤੇ ਮੂਡ ਹੋਰ ਹੋ ਜਾਂਦਾ। ਤੇ ਮੈਂ ਤੁਹਾਨੂੰ ਉਸ ਵੇ ਨਾਲ ਇੱਥੇ ਬੁਲਾਇਆ।
ਚਲੋ ਠੀਕ ਹੈ, ਮੈਂ ਇਸ ਟਾਈਮ ਨਾ ਕੰਮ 'ਚ ਇੰਨਾ ਬਿਜ਼ੀ ਹਾਂ ਨਾ, ਮੈਂ ਆਪਣੀਆਂ ਧੀਆਂ ਨੂੰ ਨਹੀਂ ਟਾਈਮ ਦੇ ਪਾ ਰਹੀ। ਉੱਤੋਂ ਮੇਰੇ ਘਰਦਿਆਂ ਨੇ ਵਿਆਹ ਦਾ ਪ੍ਰੈਸ਼ਰ ਪਾਇਆ ਹੋਇਆ।
ਚਲੋ ਮਨੀ ਜੀ, ਤੁਸੀਂ ਕਹਿੰਦੇ ਹੋ ਨਾ ਕਿ ਆਪਾਂ ਗੁੱਡ ਫਰੈਂਡ ਆ, ਇੱਕ ਸਲਾਹ ਦਿਓ ਕਿ ਮੈਨੂੰ ਵਿਆਹ ਕਰਵਾਉਣਾ ਚਾਹੀਦਾ ਕਿ ਨਹੀਂ ਕਰਵਾਉਣਾ ਚਾਹੀਦਾ?
ਵਾਟ ਐ ਕੋਇਨਸੀਡੈਂਸ, ਮੈਂ ਵੀ ਤੁਹਾਡੇ ਕੋਲ ਅੱਜ ਇਹੀ ਪੁੱਛਣ ਆਇਆ ਸੀ।
ਲੈ, ਤੁਸੀਂ ਤਾਂ ਕਰਵਾ ਲਓ ਵਿਆਹ, ਤੁਹਾਡਾ ਵਿਆਹ ਤਾਂ ਸੌਖਾ ਹੋ ਜਾਣਾ, ਤੁਹਾਡੇ ਕਿਹੜਾ ਅੱਗੇ ਪਿੱਛੇ ਨਿਆਣੇ ਹੈਗੇ ਨੇ।
ਤੁਸੀਂ ਮੇਰੀ ਗੱਲ ਪੂਰੀ ਨਹੀਂ ਸੁਣੀ। ਮੈਂ ਤਾਂ ਇਹ ਕਹਿੰਦਾ ਸੀਗਾ, ਮੈਨੂੰ ਕੋਈ ਕੁੜੀ ਪਸੰਦ ਕਰ ਲੂਗੀ?
ਆਹੋ, ਕਰ ਲੂਗੀ ਤੁਹਾਨੂੰ ਕੁੜੀ ਪਸੰਦ, ਕਿਉਂ ਤੁਹਾਨੂੰ ਦੰਦਲਾਂ ਪੈਂਦੀਆਂ?
ਉਧਰ ਮੈਂ ਹਸਾਇਆ, ਅੱਜ ਤੁਸੀਂ ਹਸਾਤਾ ਮੈਨੂੰ।
ਮਨੀ ਜੀ, ਬੀ ਸੀਰੀਅਸ, ਸਹੀ ਦੱਸਾਂ ਨਾ, ਮੇਰਾ ਵਿਆਹ ਕਰਵਾਉਣ ਦਾ ਨਾ ਇਰਾਦਾ ਨਹੀਂ ਹੈਗਾ। ਤੁਸੀਂ ਦੱਸੋ ਕੀ ਕਰਾਂ?
ਹਰ ਚੀਜ਼ ਕਰਨ ਦਾ ਜਾਂ ਨਾ ਕਰਨ ਦਾ ਰੀਜ਼ਨ ਹੁੰਦਾ। ਤੁਹਾਡਾ ਵਿਆਹ ਨਾ ਕਰਾਉਣ ਦਾ ਕੀ ਰੀਜ਼ਨ ਆ?
ਮੇਰੀਆਂ ਧੀਆਂ।
ਕਿੱਦਾਂ ਮਤਲਬ? ਸਮਝਿਆ ਨਹੀਂ।
ਮੈਨੂੰ ਇਹ ਡਰ ਹੈ ਮਨੀ ਜੀ ਕਿ ਮੇਰੇ ਬੱਚਿਆਂ 'ਚ ਨਾ ਫਰਕ ਕੀਤਾ ਜਾਏਗਾ। ਦੂਸਰਾ ਘਰ ਵਾਲਾ ਨਾ ਪਹਿਲੇ ਦੇ ਬੱਚਿਆਂ 'ਚ ਨਾ ਫਰਕ ਕਰ ਹੀ ਜਾਂਦੇ ਨੇ।
ਜੇ ਤੁਹਾਨੂੰ ਕੋਈ ਅਜਿਹਾ ਇਨਸਾਨ ਮਿਲ ਜਾਵੇ ਜਿਹੜਾ ਤੁਹਾਡੇ ਤੇ ਤੁਹਾਡੀ ਕੁੜੀਆਂ ਨੂੰ ਖੁਸ਼ ਰੱਖੇ ਤੇ ਉਹਨਾਂ 'ਚ ਫਰਕ ਨਾ ਕਰੇ।
ਮਨੀ ਜੀ, ਤੁਸੀਂ ਵੀ ਨਾ ਭੋਲੀਆਂ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਇਹੋ ਜਿਹੇ ਇਨਸਾਨ ਦੁਨੀਆ ਤੇ ਕਿੱਥੇ ਹੁੰਦੇ ਨੇ?
ਹੁੰਦੇ ਨੇ, ਆਪਣੇ ਆਲੇ ਦੁਆਲੇ ਹੁੰਦੇ ਨੇ, ਪਰ ਆਪਾਂ ਨੂੰ ਲੱਭਣੇ ਪੈਂਦੇ ਨੇ।
ਦੇਖੋ, ਜੇ ਇਹੋ ਜਿਹਾ ਇਨਸਾਨ ਨਾ ਮਿਲ ਗਿਆ ਫਿਰ ਸੋਚ ਸਕਦੀ ਹਾਂ, ਨਹੀਂ ਤਾਂ ਮੈਂ ਰਿਸਕ ਨਹੀਂ ਲੈ ਸਕਦੀ।
ਪਰ ਕਿਰਨ ਜੀ, ਇੱਕ ਗੱਲ ਦੱਸੋ, ਜੇ ਕਿਸੇ ਬੰਦੇ ਨੇ ਤੁਹਾਨੂੰ ਲਾਲਚ ਦੇ ਕੇ, ਤੁਹਾਨੂੰ ਕਹਿ ਕੇ ਕਿ ਮੈਂ ਤੇਰੀ ਕੁੜੀਆਂ ਨੂੰ ਸਾਂਭ ਲੂੰਗਾ, ਤੁਹਾਡੇ ਨਾਲ ਵਿਆਹ ਕਰਾ ਲਿਆ ਤੇ ਬਾਅਦ 'ਚ ਨਾ ਸਾਂਭਿਆ ਫਿਰ? ਪਰ ਇਹ ਵੀ ਤਾਂ ਰਿਸਕੀ ਆ।
ਮਨੀ ਜੀ, ਤੁਹਾਡੇ ਅੱਗੇ ਨਾ ਹੱਥ ਜੋੜੇ, ਮੈਂ ਨਾ ਅੱਗੇ ਵਿਆਹ ਨੂੰ ਲੈ ਕੇ ਨਾ ਬਹੁਤ ਡਰੀ ਹੋਈ ਹਾਂ, ਹੁਣ ਨਾ ਡਰਾਓ ਮੈਨੂੰ।
ਕਿਰਨ ਜੀ, ਗੁਰਬਾਣੀ 'ਚ ਲਿਖਿਆ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਇਹਦਾ ਮਤਲਬ ਇਹ ਆ, ਤੂੰ ਕਿਉਂ ਘਬਰਾਨਾ, ਪੈਦਾ ਕਰਨ ਵਾਲਾ ਪ੍ਰਭੂ ਤੇਰੀ ਰੱਖਿਆ ਜ਼ਰੂਰ ਕਰੇਗਾ। ਤੁਸੀਂ ਆਪਣੀ ਪੁਰਾਣੀ ਜ਼ਿੰਦਗੀ ਬਾਰੇ ਸੋਚਣਾ ਬੰਦ ਕਰ ਦਿਓ, ਆਪਣੀ ਨਵੀਂ ਜ਼ਿੰਦਗੀ ਬਾਰੇ ਸੋਚੋ, ਉਹ ਪਰਮਾਤਮਾ ਆਪੇ ਸਾਰਾ ਕੁਝ ਠੀਕ ਕਰ ਦੇਗਾ।
ਸਹੀ ਦੱਸਾਂ, ਤੁਹਾਡੇ ਨਾਲ ਗੱਲ ਕਰਕੇ ਨਾ ਮੇਰਾ ਮਨ ਹਲਕਾ ਹੋ ਗਿਆ। ਹੁਣ ਆਪਾਂ ਗੁੱਡ ਫਰੈਂਡ ਆ। ਤੁਸੀਂ ਮੇਰੀ ਮੁਸ਼ਕਿਲ ਨੂੰ ਨਾ ਸਮਝਿਆ।
ਬਸ ਕਿਰਨ ਜੀ, ਤੁਸੀਂ ਹੁਣ ਉਹ ਇਨਸਾਨ ਨੂੰ ਲੱਭਣਾ ਜਿਹੜਾ ਤੁਹਾਨੂੰ ਤੇ ਤੁਹਾਡੀ ਕੁੜੀਆਂ ਨੂੰ ਸਾਂਭ ਲਵੇ। ਹੈ ਇਨਸਾਨ ਆਲੇ ਦੁਆਲੇ। ਲੈ, ਮੇਰੇ ਵੱਲ ਕੀ ਘੂਰੀਆਂ ਵੱਟਦੇ ਹੋ? ਸੈਂਡਵਿਚ ਖਾਓ।